ਸਟੇਟਸ ਪਾਇਆ ਮੈਂ, ਦੇਖ ਭੈਣ ਤੇਰਾ ਪਾਕਿਸਤਾਨ ਚ ਮਸ਼ੀਨ ਦਾ।
ਬਾਈ, ਗੱਲਾਂ ਕਿਹਦੇ ਮਾਰਦਾ ਤੂੰ ਇਹ ਸਾਰੇ ਦਿਨ ਦਾ? ਹੈਂ? ਹੈ ਬਾਈ ਜੀ?
ਬਾਜੀ ਦੇ ਮੁੱਛਾਂ ਘੱਟ ਨੇ ਨਾ ਓਏ।
ਹੋਰ ਮੁੰਡਾ ਸੋਹਣਾ ਹੈ। ਤਾਂ ਹੀ ਤਾਂ ਮੇਰਾ ਸਾਰਾ ਦਿਨ ਫੋਨ ਆਈ ਜਾਂਦਾ।
ਕਿਹਦੇ ਨਾਲ ਲਾਈ ਜਾਂਦਾ ਸਾਰਾ ਦਿਨ ਫੋਨ ਓਏ? ਭੈਣ ਦੇ ਯਾਰ ਦੀ ਕੰਨ ਚ ਹੀ ਵੜ ਗਈ ਦੀ। ਤੇ ਕਹਿੰਦਾ ਭੁੱਕੀ ਮੁੱਕੀ ਪਈ ਆ।
ਉਹ ਕਿਹੜੀ ਅੰਨ੍ਹੀ ਹੈ ਬਾਜੀ ਉਹ? ਕਿਹਦੀ ਮੱਤ ਮਾਰੀ ਗਈ ਮੂਹਰਲੀ ਦੀ, ਜਿਹੜੀ ਤੇਰੇ ਨਾਲ ਗੱਲਾਂ ਕਰੀ ਜਾਂਦੀ ਆ ਸਾਰਾ ਦਿਨ?
ਦੱਸ ਦੇ।
ਪਿੱਠ ਕਰ ਕੀ ਬਹਿ ਗਿਆ ਤੇ ਯਾਰ।
ਨਾ ਯਾਰ,
ਦੱਸ ਦੇ ਕਿਹਦੇ ਠੀਕਰਾ ਮੂਧਾ ਵੱਜ ਗਿਆ ਮੂਹਰੇ।
ਮੈਂ ਯਾਰ ਬੜਾ ਹੱਸੀ ਜਾਂਦਾ ਵੀ ਤੇਰਾ ਮੂੰਹ ਕਰਕੇ ਪੈਂਦਾ। ਭੁੱਲ ਜਾਓ, ਸਾਨੂੰ ਪਤਾ ਲੱਗ ਗਿਆ, ਛੱਡ ਦਿਓ।
ਨਹੀਂ।
ਫੋਨ ਤੁਹਾਡੇ ਤੋਂ ਦੁਆ ਲਵੇ ਵਾਲੇ ਨੇ, ਸਾਨੂੰ ਫੜਾਓ ਇੱਕ ਦਿਨ।
ਲੈ ਮੈਂ ਤਾਂ ਹੁਣੀ ਚੈੱਕ ਕਰ ਲੈ, ਜੇ ਤੁਹਾਨੂੰ ਮੇਰੇ ਫੋਨ 'ਚ ਕੋਈ।